ਠੀਕ ਹੈ ਜੀ। ਤੇ ਭਾਂਡੇ ਭੁੰਡੇ ਰੱਖੇ ਆ, ਧੋਤਾ। ਠੀਕ ਆ, ਸੇਵਾ ਕਰ ਗੁ- ਕੋਠੇ ਤੇ ਵੀ ਉਹ ਕਰਦੇ ਆ, ਸਾਰਾ ਹੀ ਸਾਫ਼ ਕਰਦੇ ਆ। ਇੱਧਰ ਆਹ ਇੱਧਰ ਬਾਟੀਆਂ ਵਗੈਰਾ। ਹਾਂਜੀ, ਤੇ ਸਾਰਾ ਤੁਹਾਨੂੰ ਦਿਖਾ ਦਿੰਦੇ ਆ। ਆ ਦੇਖੋ, ਪਤੀਲੇ ਵੀ ਸੈੱਟ ਕਰਕੇ ਲਾਤੇ। ਪਤਾ ਕੀ ਚੱਕਰ ਆ, ਆਪਣੇ ਬੰਦੇ ਆ ਜਿਹੜੇ ਨਾ ਸ- ਇਹ ਲੈ ਕੇ ਜਾਂਦੇ ਆ ਭਾਂਡੇ, ਉਹ ਉੱਦੇ ਰੱਖ ਦਿੰਦੇ ਆ ਨਾ, ਟਿਕਾ ਕੇ ਨਹੀਂ ਰੱਖਦੇ। ਦੇਖੋ ਸਾਰਾ ਇੱਥੋਂ ਸਾਰਾ ਹੀ ਪੱਧਰਾ ਹੋ ਗਿਆ ਦੇਖੋ, ਹਨਾ। ਇੱਦਾਂ ਭਾਂਡੇ ਟਿਕਾ ਕੇ ਰੱਖਣੇ ਚਾਹੀਦੇ ਸਾਰੇ ਹੀ। ਜਿੰਨੇ ਵੀ ਆਪਣੇ ਬੰਦੇ ਲੈ ਕੇ ਜਾਂਦੇ ਆ, ਉਹ ਉੱਦੇ ਰੱਖ ਜਾਂਦੇ। ਦੇਖੋ ਕਿੰਨੀ ਜਗ੍ਹਾ ਵਿਹਲੀ ਹੋ ਗਈ। ਹਲੇ ਉਹ ਗਲਾਸ ਵਗੈਰਾ ਲੱਗਣੇ, ਉੱਦਾਂ ਸੇਵਾ ਕਰ ਰਹੇ ਆ, ਆਂਡੀਆਂ ਵਗੈਰਾ ਲਾ ਰਹੇ ਆ ਗੁਰਪੁਰਬ ਕਰਕੇ। ਤੇਈ ਤਰੀਕ ਦਾ ਆਪਣੇ ਆ। ਆਹ ਦੇਖੋ, ਠੀਕ ਹੈ ਜੀ। ਤੇ ਆਪਾਂ ਹਾਂਜੀ ਆ ਗਿਆ, ਉਹ ਆਂਡੀਆਂ ਵਗੈਰਾ ਲਾਤੀਆਂ ਸਾਰੀਆਂ ਹੀ ਵੀਰੋ। ਠੀਕ ਹੈ, ਉਧਰਲੀ ਸਾਈਡ ਤੇ ਹਲੇ ਰਹਿੰਦੀਆਂ। ਠੀਕ ਹੈ ਯਾਰ, ਧੋ ਕੇ ਹਟੇ ਆ ਉੱਦਾਂ। ਆ ਦੇਖੋ, ਸੇਵਾ ਕਰ ਰਹੇ ਆ ਆਪਾਂ। ਮੁੰਡੇ ਮਾੜੇ ਘਰ ਨੂੰ ਗਏ ਆ, ਸਵੇਰ ਦੇ ਲੱਗੇ ਹੋ ਸੀ। ਠੀਕ ਹੈ ਜੀ। ਆ ਦੇਖੋ, ਸਾਰੀਆਂ ਹੀ ਆਂਡੀਆਂ ਵਗੈਰਾ ਲਾਤੀਆਂ, ਹਲੇ ਅੱਧੀਆਂ ਲੱਗਣੀਆਂ ਆ। ਠੀਕ ਹੈ ਜੀ। ਉਧਰਲੀ ਸਾਈਡ ਤੇ ਕਨੈਕਸ਼ਨ ਵਗੈਰਾ ਹੋਣਾ ਆ। ਹੁਣ ਆਪਾਂ ਚੱਕਣ ਲੱਗੇ ਆ ਬਾਲਣ। ਠੀਕ ਹੈ ਜੀ। ਅੰਦਰ ਰੱਖਿਆ ਆ ਉਹ, ਜਿੱਧਰ ਰੋਟੀਆਂ ਵਗੈਰਾ ਬਣਨੀਆਂ। ਰਕਸ਼ਾ ਖੜਾ ਆ, ਇਹਦੇ ਵਿੱਚ ਲੱਦ ਕੇ ਸਾਰਾ ਉੱਧਰ ਨੂੰ ਲੈ ਜਾਣਾ ਉਹ ਬਾਲਣ ਪਿਆ। ਠੀਕ ਹੈ ਜੀ। ਸਾਰਾ ਹੀ ਇਹ ਇੱਕ ਦਿਨ ਆਇਆ ਸੀ, ਬਾਲਣ ਲੈ ਕੇ ਆਇਆ ਸੀ, ਉਹ ਸਾਰਾ ਇੱਥੇ ਰੱਖ ਦਿੱਤਾ ਸੀ, ਕਿਉਂਕਿ ਉੱਦਣ ਚਾਬੀ ਹੈ ਨਹੀਂ ਸੀ। ਠੀਕ ਹੈ ਜੀ। ਆਹ ਲੜੀਆਂ ਜਿਹੜੀਆਂ ਟੰਗਣ ਨੂੰ ਬਣਾਈਆਂ, ਉਹ ਸਾਰੀਆਂ ਉੱਧਰ ਬਣ ਵੀ ਰਹੀਆਂ ਆ। ਠੀਕ ਹੈ ਜੀ। ਤੇ ਤੁਹਾਨੂੰ ਦਿਖਾ ਲੈਂਦੇ ਆ ਉੱਪਰ। ਠੀਕ ਹੈ ਜੀ। ਤਿਆਰੀ ਹੋ ਰਹੀ ਆ ਗੁਰੂ ਘਰ ਦੇ ਗੁਰਪੁਰਬ ਜੀ ਦੀ। ਠੀਕ ਹੈ ਜੀ। ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਹੈ, ਤੁਹਾਨੂੰ ਪਤਾ। ਆਹ ਬੋਲੀ ਨਾ, ਆ ਗਿਆ ਮੈਂ।
ਉਹ ਚੇਂਜਰ ਕਿੱਥੇ ਰੱਖੇ ਪਤਾ?
ਉਹ ਦ- ਦੂਜਾ ਲਾਈਵ ਚੱਲਦਾ। ਤੇ ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ ਸਾਰਿਆਂ ਤੇ। ਤਿਆਰੀਆਂ ਚੱਲ ਰਹੀਆਂ। ਠੀਕ ਹੈ ਜੀ। ਤੇ ਦਰਸ਼ਨ ਕਰੋ ਗੁਰੂ ਮਹਾਰਾਜ ਦੇ। ਠੀਕ ਹੈ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰਿਓ। ਠੀਕ ਹੈ ਜੀ। ਆ ਦੇਖੋ ਕਿੰਨਾ ਸੋਹਣਾ। ਠੀਕ ਹੈ ਜੀ। ਲਾਈਟ ਨਹੀਂ ਜਗਾਈ ਉੱਦਾਂ, ਸਾਰੇ ਕੈਮਰੇ ਵਗੈਰਾ ਲੱਗੇ ਹੋ ਆ। ਠੀਕ ਹੈ ਜੀ। ਇਹ ਆਪਣਾ ਗੁਰੂ ਘਰ ਲਾਈਵ ਚੱਲਦਾ। ਠੀਕ ਠੀਕ ਹੈ ਜੀ। ਆਹ ਦੇਖੋ, ਸੇਵਾ ਕਰ ਰਹੇ ਆ ਆਪਾਂ ਸਾਰੇ ਹੀ। ਠੀਕ ਹੈ ਜੀ। ਤੇ ਆਂਡੀਆਂ ਵਗੈਰਾ ਚੈੱਕ ਕਰ ਰਹੇ ਆ। ਠੀਕ ਹੈ ਜੀ।
ਦੇਖੋ, ਆਹ ਦੇਖੋ, ਚੈੱਕ ਕਰ ਰਹੇ ਆ। ਠੀਕ ਹੈ ਜੀ, ਵਾਹਿਗੁਰੂ ਸਾਰਿਆਂ ਤੇ ਮਿਹਰ ਕਰੇ ਸੱਚੇ ਪਾਤਸ਼ਾਹ, ਹੈ ਨਾ। ਇਹ ਸਾਰਾ ਹੀ ਤੁਹਾਨੂੰ ਪਤਾ, ਸਾਰੇ ਹੀ ਇੱਧਰ ਰੁਮਾਲ ਟੰਗੇ ਆ ਸਿਰ ਢੱਕਣ ਲਈ। ਠੀਕ ਹੈ ਜੀ, ਸੱਚੇ ਪਾਤਸ਼ਾਹ ਮਿਹਰ ਕਰੇ ਸਾਰਿਆਂ ਤੇ।
ਲੜੀ ਲੈ ਕੇ ਜਾਣੀ ਉੱਪਰ।
ਸਹੀ ਆ। ਤੇ ਲੜੀਆਂ ਚੈੱਕ ਕਰ ਰਹੇ ਆ। ਆ ਦੇਖੋ, ਇਹ ਇੱਦਾਂ ਰੱਖੀਆਂ ਸੀ ਪੁਰਾਣੀਆਂ ਵੀਰੋ। ਠੀਕ ਹੈ ਜੀ, ਇਹ ਚੈੱਕ ਕਰਕੇ ਆਪਾਂ ਲਾ ਰਹੇ ਆ, ਹਲੇ ਸਾਰੇ ਪਾਸੇ ਲੱਗਣੀਆਂ ਹੋਰ, ਹਨਾ। ਤੇ ਬਾਕੀ ਤੁਹਾਨੂੰ ਦਿਖਾ ਲੈਂਦੇ ਹਾਂ ਉੱਪਰੋਂ। ਠੀਕ ਹੈ ਜੀ, ਦਰਸ਼ਨ ਕਰ ਲਓ ਇੱਕ ਵਾਰੀ ਮਹਾਰਾਜ ਜੀ ਦੇ, ਬਾਬਾ ਜੀ ਦੇ। ਗੁਰੂ ਬਿਨਾਂ ਕੁਛ ਨਹੀਂ ਹੈ ਨਾ, ਤੁਹਾਨੂੰ ਪਤਾ ਸਾਰਿਆਂ ਨੂੰ। ਠੀਕ ਹੈ ਜੀ, ਤੇ ਉੱਪਰ ਹੈਗਾ ਕੋਈ? ਠੀਕ ਹੈ ਜੀ, ਥੱਲਿਓ ਦੇਖ ਲਓ ਸਾਰਾ ਹੀ। ਹੁਣ ਆਪਾਂ ਬਾਲਣ ਨਾਲ ਲੈ ਕੇ ਜਾਣਾ ਰਕਸ਼ਾ, ਤੁਹਾਨੂੰ ਦਿਖਾ ਲਿਆ ਜੀ ਸਾਰਾ, ਬਾਲਣ ਲੈ ਕੇ ਜਾਵਾਂਗੇ ਅੰਦਰ। ਠੀਕ ਹੈ ਜੀ, ਉੱਧਰਲੀ ਸਾਈਡ 'ਤੇ ਇੱਧਰ ਰੋਟੀ ਪੱਕਣੀ ਆ। ਠੀਕ ਹੈ ਸਾਰਾ ਹੀ। ਤੇ ਚਾਚੇ ਹੁਣੀ ਤੁਹਾਨੂੰ ਪਤਾ ਆ। ਠੀਕ ਹੈ ਜੀ, ਸੇਵਾ ਇਕੱਠੀ ਕਰ ਰਹੇ ਆ, ਹਨਾ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਤੇ ਤੁਹਾਨੂੰ ਇੱਦਾਂ ਹੀ ਦਿਖਾਲਦੇ ਰਵਾਂਗੇ ਅੱਗੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।